ਇੰਡੀਆ ਤੋਂ ਹਜ਼ਾਰਾਂ ਲੋਕ ਰੋਜ਼ ਦੇ ਜਿਹੜੇ ਨੇ ਉਹ ਵਿਦੇਸ਼ਾਂ ਦੀ ਧਰਤੀ ਵੱਲ ਮੂਵ ਕਰਦੇ ਨੇ ਆਪਣੇ ਬਿਹਤਰ ਭਵਿੱਖ ਦੇ ਲਈ, ਆਪਣੇ ਪਰਿਵਾਰ ਦੇ ਬਿਹਤਰ ਭਵਿੱਖ ਦੇ ਲਈ। ਉੱਥੇ ਜਾ ਕੇ ਮਿਹਨਤ ਮੁਸ਼ੱਕਤ ਕਰਦੇ ਨੇ, ਬਹੁਤ ਦੁਨੀਆ ਕਾਮਯਾਬ ਵੀ ਹੁੰਦੀ ਹੈ। ਤੇ ਇਸੇ ਤਰੀਕੇ ਦੇ ਨਾਲ ਇੱਕ ਪਰਿਵਾਰ ਪੰਜਾਬ ਤੋਂ ਆਸਟ੍ਰੇਲੀਆ ਦੀ ਧਰਤੀ ਤੇ ਪਹੁੰਚਦਾ ਹੈ, ਪਰ ਉੱਥੇ ਜਾ ਕੇ ਉਹ ਬਹੁਤ ਜ਼ਿਆਦਾ ਮਿਹਨਤ ਕਰਦਾ, ਬਹੁਤ ਪ੍ਰਾਪਰਟੀ ਬਣਾਈ ਜਾਂਦੀ ਹੈ ਤੇ ਅਖੀਰ ਦੇ ਵਿੱਚ ਉਹਨਾਂ ਦੇ ਵਿੱਚੋਂ ਇੱਕ ਜਣੇ ਦਾ ਕਤਲ ਹੁੰਦਾ ਹੈ ਤੇ ਜਿਹੜਾ ਬਾਕੀ ਪਰਿਵਾਰ ਹੈ ਉਹ ਕਿਵੇਂ ਤਹਿਸ ਨਹਿਸ ਹੁੰਦਾ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। ਆਸਟ੍ਰੇਲੀਆ ਦੀ ਸਟੇਟ ਕੁਈਨਸਲੈਂਡ, ਉਹਦੀ ਰਾਜਧਾਨੀ ਬ੍ਰਿਸਬੇਨ, ਉਹਦੇ ਨੇੜੇ ਇੱਕ ਵੁੱਡ ਹਿੱਲ ਕਸਬਾ ਹੁੰਦਾ। ਕਸਬੇ ਦੇ ਨੇੜੇ ਪੇਂਡੂ ਇਲਾਕੇ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ। ਉਹ ਪਰਿਵਾਰ ਜਿਹੜਾ ਹੁੰਦਾ, ਯਾਦਵਿੰਦਰ ਸਿੰਘ, ਚੁਤਾਲੀ ਸਾਲ ਉਮਰ ਹੁੰਦੀ ਹੈ ਉਹਨਾਂ ਦੀ, ਉਹਨਾਂ ਦੀ ਪਤਨੀ ਹੁੰਦੀ ਹੈ ਇਕਤਾਲੀ ਸਾਲ ਤੇ ਦੋ ਉਹਨਾਂ ਦੇ ਬੱਚੇ ਹੁੰਦੇ ਨੇ। ਪਤਨੀ ਦਾ ਨਾਮ ਹੁੰਦਾ ਅਮਰਜੀਤ ਕੌਰ। ਇਹ ਚਾਰ ਜਣਿਆਂ ਦਾ ਪਰਿਵਾਰ ਹੁੰਦਾ ਤੇ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਯਾਦਵਿੰਦਰ ਸਿੰਘ ਐਮਰਜੈਂਸੀ ਤੇ ਕਾਲ ਕਰਦੇ ਨੇ ਤੇ ਕਾਲ ਕਰਕੇ ਕਿਹਾ ਜਾਂਦਾ ਵੀ ਉਹਨਾਂ ਦੀ ਪਤਨੀ ਦਾ ਐਕਸੀਡੈਂਟ ਹੋਇਆ ਖੇਤਾਂ ਦੇ ਵਿੱਚ। ਹੁਣ ਉੱਥੇ ਪੁਲਿਸ ਪਾਰਟੀ ਪਹੁੰਚਦੀ ਹੈ ਤੇ ਡਾਕਟਰਾਂ ਦੀ ਟੀਮ ਵੀ ਪਹੁੰਚਦੀ ਹੈ, ਐਂਬੂਲੈਂਸ ਪਹੁੰਚਦੀ ਹੈ। ਉਹਨਾਂ ਨੂੰ ਜਿਹੜੀ ਡਾਕਟਰੀ ਦੀ ਮੁੱਢਲੀ ਸਹਾਇਤਾ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਜਾ ਕੇ ਦੇਖਦੇ ਨੇ ਵੀ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਜਿਹੜੀ ਅਮਰਜੀਤ ਕੌਰ ਹੁੰਦੀ ਹੈ ਉਹ ਇਸ ਸਮੇਂ ਤੱਕ ਉਹਦੀ ਮੌਤ ਹੋ ਚੁੱਕੀ ਸੀ। ਹੁਣ ਪੁਲਿਸ ਦੇਖਦੀ ਹੈ ਵੀ ਉਹਦੇ ਜਿਹੜੇ ਪੈਰ ਨੇ ਉਹਦੇ ਸਰੀਰ ਨਾਲ ਅੱਡ ਹੋਏ ਹੁੰਦੇ ਨੇ, ਵੱਢੇ ਪਏ ਹੁੰਦੇ ਨੇ। ਨੇੜੇ ਟਰੈਕਟਰ ਹੁੰਦਾ ਤੇ ਟਰੈਕਟਰ ਦੇ ਪਿੱਛੇ ਕਟਰ ਹੁੰਦਾ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਉੱਥੇ ਸ਼ੁਰੂ ਹੁੰਦੀ ਹੈ ਤੇ ਪੁੱਛਿਆ ਜਾਂਦਾ ਯਾਦਵਿੰਦਰ ਸਿੰਘ, ਜਿਨ੍ਹਾਂ ਨੇ ਫੋਨ ਕੀਤਾ ਸੀ, ਉਹਦਾ ਕਹਿਣਾ ਹੁੰਦਾ ਸੀ ਵੀ ਮੈਂ ਟਰੈਕਟਰ ਤੇ ਕਟਰ ਦੇ ਨਾਲ ਘਾਹ ਕੱਟ ਰਿਹਾ ਸੀ, ਉਸ ਸਮੇਂ ਜਿਹੜਾ ਇਹ ਹਾਦਸਾ ਵਾਪਰਦਾ, ਜਿਹੜੀ ਅਮਰਜੀਤ ਕੌਰ ਹੁੰਦੀ ਹੈ ਇਹਦੀ ਚਪੇਟ ਦੇ ਵਿੱਚ ਆਉਂਦੀ ਹੈ ਤੇ ਉਹ ਇਹ ਜਿਹੜੀ ਹੈ ਇਹਦੀ ਇਹ ਹਾਲਾਤ ਹੁੰਦੀ ਹੈ, ਉਸ ਤੋਂ ਬਾਅਦ ਇਹਦੀ ਮੌਤ ਹੋ ਜਾਂਦੀ ਹੈ। ਹੁਣ ਜਿਹੜੀ ਪੁਲਿਸ ਹੁੰਦੀ ਆ ਉਹ ਟਰੈਕਟਰ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ, ਉਹ ਕਟਰ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ ਤੇ ਉੱਥੇ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਯਾਦਵਿੰਦਰ ਤੋਂ ਫਿਰ ਦੁਬਾਰਾ ਪੁੱਛਿਆ ਜਾਂਦਾ ਵੀ ਇਸ ਤਰੀਕੇ ਨਾਲ ਕਿਵੇਂ ਉਹ ਵਿੱਚ ਆਈ। ਜਦੋਂ ਦੁਬਾਰਾ ਪੁੱਛਿਆ ਜਾਂਦਾ ਸਾਰਾ ਕੁਝ ਤਾਂ ਉਹਦਾ ਕਹਿਣਾ ਹੁੰਦਾ ਵੀ ਸਾਡੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਮੈਂ ਟਰੈਕਟਰ ਚਲਾ ਰਿਹਾ ਸੀ, ਟਰੈਕਟਰ ਤੇ ਜਾ ਕੇ ਬੈਠ ਗਿਆ, ਟਰੈਕਟਰ ਚਲਾਉਣ ਲੱਗਿਆ, ਘਾਹ ਕੱਟਣ ਲੱਗਿਆ, ਮੈਨੂੰ ਚੀਕਾਂ ਦੀ ਆਵਾਜ਼ ਸੁਣੀ। ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮੈਨੂੰ ਇੱਕ ਪੈਰ ਦਿਖਾਈ ਦਿੱਤਾ। ਜਦੋਂ ਮੈਂ ਕਟਰ ਚੱਕ ਕੇ ਸਾਈਡ ਤੇ ਕੀਤਾ ਤਾਂ ਮੈਨੂੰ ਉਹਦੇ ਵਿੱਚ ਅਮਰਜੀਤ ਕੌਰ ਮਿਲੀ। ਹੁਣ ਇਸ ਤਰੀਕੇ ਦੇ ਨਾਲ ਇਹ ਹਾਦਸਾ ਜਿਹੜਾ ਉਹ ਵਾਪਰਦਾ। ਹੁਣ ਪੁਲਿਸ ਟਰੈਕਟਰ ਤੇ ਕਟਰ ਤੱਕ ਕਬਜ਼ੇ ਦੇ ਵਿੱਚ ਲੈ ਚੁੱਕੀ ਸੀ, ਆਲੇ ਦੁਆਲੇ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਫਿਰ ਪੁਲਿਸ ਦੋਨਾਂ ਦੇ ਜਿਹੜੇ ਮੋਬਾਈਲ ਨੰਬਰ ਲੈਂਦੀ ਹੈ, ਮੋਬਾਈਲ ਨੰਬਰਾਂ ਦੀ ਡਿਟੇਲ ਕੀ ਕੱਢੀ ਜਾਂਦੀ ਹੈ, ਉਹਨਾਂ ਦੇ ਵਿੱਚੋਂ ਕਈ ਵੀਡੀਓ ਕੱਢੀਆਂ ਜਾਂਦੀਆਂ ਨੇ। ਹੁਣ ਪੁਲਿਸ ਜਦੋਂ ਸਾਰੀ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਯਾਦਵਿੰਦਰ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਤੇ ਪੂਰਾ ਫਾਰਮ ਜਿਹੜਾ ਉਹ ਸੀਲ ਕਰ ਦਿੱਤਾ ਜਾਂਦਾ ਤੇ ਪੁਲਿਸ ਉੱਥੇ ਹੋਰ ਵੀ ਲੱਭਣ ਦੀ ਕੋਸ਼ਿਸ਼ ਕਰਦੀ ਹੈ ਵੀ ਇੱਥੋਂ ਕੋਈ ਸੁਰਾਖ ਮਿਲੇ। ਹੁਣ ਪੁਲਿਸ ਨੂੰ ਜਿਹੜੇ ਵੀ ਉੱਥੇ ਸੁਰਾਖ ਮਿਲੇ ਸੀ ਤੇ ਜਦੋਂ ਮੋਬਾਈਲ ਦੇ ਵਿੱਚ ਚੈੱਕ ਕੀਤਾ ਜਾਂਦਾ ਹੈ, ਹਾਲਾਂਕਿ ਜਿਹੜਾ ਯਾਦਵਿੰਦਰ ਹੁੰਦਾ ਇਹਦੇ ਮੋਬਾਈਲ ਦੇ ਵਿੱਚ ਤਾਂ ਕੁਝ ਖਾਸ ਨਹੀਂ ਮਿਲਦਾ, ਪਰ ਜਿਵੇਂ ਹੀ ਉਹ ਅਮਰਜੀਤ ਕੌਰ ਦਾ ਮੋਬਾਈਲ ਚੈੱਕ ਕਰਦੇ ਨੇ, ਜਦੋਂ ਪੁਲਿਸ ਉਹਦੀ ਇਹ ਵੀਡੀਓ ਵਿੱਚ ਚੈੱਕ ਕਰਦੀ ਹੈ ਤਾਂ ਪੁਲਿਸ ਦੇ ਜਿਹੜੇ ਨੇ ਕੰਨ ਖੜੇ ਹੋ ਜਾਂਦੇ ਨੇ। ਉਸੇ ਟਾਈਮ ਹੁਣ ਯਾਦਵਿੰਦਰ ਤੋਂ ਫਿਰ ਦੁਬਾਰਾ ਪੁੱਛਗਿੱਛ ਕੀਤੀ ਜਾਂਦੀ ਹੈ। ਉਹਦੇ ਅੱਗੇ ਜਿਹੜਾ ਸਾਰਾ ਕੁਝ ਰੱਖਿਆ ਜਾਂਦਾ ਤਾਂ ਉਹਦਾ ਕਹਿਣਾ ਹੁੰਦਾ ਵੀ ਇਹਦੀ ਜਿਹੜੀ ਹੈ ਦਿਮਾਗੀ ਸੰਤੁਲਨ ਠੀਕ ਨਹੀਂ ਸੀ, ਇਸ ਕਰਕੇ ਮੈਂ ਇਹਨੂੰ ਅੱਠ ਕੁ ਦਿਨ ਪਹਿਲਾਂ ਇੱਕ ਮਨੋਵਿਗਿਆਨੀ ਡਾਕਟਰ ਕੋਲ ਵੀ ਦਿਖਾ ਕੇ ਲਿਆਇਆ ਸੀ। ਹੁਣ ਇਹ ਸਾਰਾ ਕੁਝ ਚੱਲਦਾ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਵੀ ਚੱਲਦੀ ਹੈ। ਹੁਣ ਪੁਲਿਸ ਦੀ ਜਦੋਂ ਇਨਵੈਸਟੀਗੇਸ਼ਨ ਚੱਲਦੀ ਹੈ ਤਾਂ ਉਹਦੇ ਵਿੱਚ ਜਿਹੜੇ ਵੀ ਪੁਲਿਸ ਨੂੰ ਸਬੂਤ ਮਿਲਦੇ ਨੇ, ਕਹਾਣੀ ਇੱਕ ਨਿਕਲ ਕੇ ਫਿਰ ਬਾਹਰ ਆਉਂਦੀ ਹੈ। ਜਿਹੜਾ ਯਾਦਵਿੰਦਰ ਸਿੰਘ ਹੁੰਦਾ ਤੇ ਇਹਦੀ ਪਤਨੀ ਅਮਰਜੀਤ ਕੌਰ ਦੋ ਹਜ਼ਾਰ ਪੰਜ ਦੇ ਵਿੱਚ ਪੰਜਾਬ ਦੇ ਖਾਬੇ ਰਾਜਪੂਤਾਂ ਪਿੰਡ ਦੇ ਵਿੱਚੋਂ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚੋਂ ਇਹ ਆਸਟ੍ਰੇਲੀਆ ਦੀ ਧਰਤੀ ਤੇ ਪਹੁੰਚਦੇ ਨੇ। ਉੱਥੇ ਜਾ ਕੇ ਆਪਣੀ ਮਿਹਨਤ ਮੁਸ਼ੱਕਤ ਸ਼ੁਰੂ ਕਰਦੇ ਨੇ। ਕਰੀਬ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਇਹ ਉੱਥੋਂ ਦੇ ਪੀਆਰ ਹੋ ਜਾਂਦੇ ਨੇ। ਜਿਹੜਾ ਯਾਦਵਿੰਦਰ ਸਿੰਘ ਹੁੰਦਾ ਟਰੱਕ ਡਰਾਈਵਰ ਹੁੰਦਾ। ਉਦੋਂ ਬਾਅਦ ਇਹਨਾਂ ਦੇ ਘਰ ਦੋ ਬੱਚੇ ਜਨਮ ਲੈਂਦੇ ਨੇ, ਵੱਡਾ ਹੁੰਦਾ ਬੇਟਾ ਤੇ ਉਸ ਤੋਂ ਛੋਟੀ ਹੁੰਦੀ ਹੈ ਬੇਟੀ। ਇਹ ਹੁਣ ਇੱਥੇ ਪਰਿਵਾਰ ਜਿਹੜਾ ਬਹੁਤ ਜ਼ਿਆਦਾ ਮਿਹਨਤ ਕਰਦਾ। ਅਕਸਰ ਜਿਵੇਂ ਆਪਣੇ ਲੋਕ ਉੱਥੇ ਜਾ ਕੇ ਮਿਹਨਤ ਕਰਦੇ ਨੇ, ਪੈਸਾ ਕਮਾਉਂਦੇ ਨੇ, ਬੜੇ ਲੋਕ ਕਾਮਯਾਬ ਹੁੰਦੇ ਨੇ। ਹੁਣ ਇਹ ਮਿਹਨਤ ਕਰਕੇ ਉੱਥੇ ਵੁੱਡ ਹਿੱਲ ਦੇ ਇਲਾਕੇ ਦੇ ਵਿੱਚ ਕਰੀਬ ਪਚਵੰਜਾ ਤੋਂ ਸੱਠ ਹੈਕਟੇਅਰ ਜ਼ਮੀਨ ਖਰੀਦਦੇ ਨੇ, ਟਰੈਕਟਰ ਲਏ ਜਾਂਦੇ ਨੇ, ਵੱਡੀਆਂ ਵੱਡੀਆਂ ਮਸ਼ੀਨਾਂ ਲਈਆਂ ਜਾਂਦੀਆਂ ਨੇ। ਕਹਿ ਲਈਏ ਵੀ ਉੱਥੋਂ ਦਾ ਇੱਕ ਕਾਮਯਾਬ ਕਿਸਾਨ ਹੁੰਦਾ। ਪੈਸਾ ਆ ਗਿਆ, ਜ਼ਮੀਨ ਜਾਇਦਾਦ ਆ ਗਈ, ਗੱਡੀਆਂ ਆ ਗਈਆਂ, ਸਾਰਾ ਕੁਝ ਆ ਗਿਆ। ਪਰ ਇੱਕ ਇਹਨਾਂ ਦੇ ਨਾਲ ਗੱਲ ਇਹ ਸੀ ਵੀ ਘਰ ਦੇ ਵਿੱਚ ਕਲੇਸ਼ ਸੀ ਯਾਦਵਿੰਦਰ ਸਿੰਘ ਤੇ ਅਮਰਜੀਤ ਕੌਰ ਦਾ। ਇਹ ਕਲੇਸ਼ ਚੱਲਦਾ ਸੀ। ਕਲੇਸ਼ ਛੋਟੀ-ਛੋਟੀ ਗੱਲ ਨੂੰ ਲੈ ਕੇ ਬਹੁਤ ਵੱਡਾ ਰੂਪ ਲੈ ਲੈਂਦਾ ਸੀ। ਜਿਹੜਾ ਯਾਦਵਿੰਦਰ ਸਿੰਘ ਸੀ ਇੱਕ ਟਰੱਕ ਡਰਾਈਵਰ ਸੀ ਤੇ ਆਪਣੀ ਪਤਨੀ ਤੇ ਹਮੇਸ਼ਾ ਜਿਹੜਾ ਕੰਟਰੋਲ ਕਰਦਾ ਸੀ। ਹੁਣ ਪੁਲਿਸ ਨੂੰ ਸਾਰੇ ਜਦੋਂ ਸਬੂਤ ਮਿਲਦੇ ਨੇ ਤੇ ਇਹ ਸਬੂਤ ਉਹਦੇ ਸਾਹਮਣੇ ਵੀ ਰੱਖੇ ਗਏ ਤੇ ਉਹ ਇਹਨਾਂ ਸਾਰੇ ਜਿਹੜੇ ਸਬੂਤ ਹੁੰਦੇ ਨੇ ਇਹਨਾਂ ਨੂੰ ਨਕਾਰਦਾ ਤੇ ਜਿਹੜਾ ਮਾਮਲਾ ਉਹ ਕੋਰਟ ਦੇ ਵਿੱਚ ਜਾਂਦਾ। ਹੁਣ ਕੋਰਟ ਦੇ ਵਿੱਚ ਜਿਵੇਂ ਮਾਮਲਾ ਜਾਂਦਾ ਤੇ ਇਹਦੀ ਜਿਹੜੀ ਕੇਸ ਦੀ ਸੁਣਵਾਈ ਹੁੰਦੀ ਹੈ ਉਹ ਜੂਨ ਤੱਕ ਲਈ ਟਾਲ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਯਾਦਵਿੰਦਰ ਸਿੰਘ ਹੁੰਦਾ ਉਹ ਜੇਲ੍ਹ ਦੇ ਵਿੱਚ ਹੁੰਦਾ, ਉਹ ਅਰੈਸਟ ਕੀਤਾ ਹੋਇਆ ਸੀ ਪੁਲਿਸ ਨੇ। ਜਿਵੇਂ ਅੱਗੇ ਸ਼ੁਰੂਆਤ ਹੁੰਦੀ ਹੈ ਕੇਸ ਦੀ, ਹੁਣ ਵਕੀਲਾਂ ਵੱਲੋਂ ਕਿਹਾ ਜਾਂਦਾ ਜੱਜ ਸਾਹਿਬ ਨੂੰ, ਹੁਣ ਯਾਦਵਿੰਦਰ ਸਿੰਘ ਆਪਣੀ ਜ਼ਮਾਨਤ ਦੀ ਅਰਜ਼ੀ ਲਾਈ ਜਾਂਦੀ ਹੈ। ਜਦੋਂ ਅਰਜ਼ੀ ਲਾਉਂਦੇ ਨੇ ਤੇ ਵਕੀਲਾਂ ਦੀ ਹੁਣ ਆਪਸ ਦੇ ਵਿੱਚ ਬਹਿਸ ਹੁੰਦੀ ਹੈ ਤੇ ਬਹਿਸ ਦੇ ਵਿੱਚ ਫਿਰ ਕਈ ਸਬੂਤ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ ਪੁਲਿਸ ਵੱਲੋਂ। ਉੱਥੇ ਹੀ ਇੱਕ ਪੁਲਿਸ ਨੂੰ ਇੱਟ ਮਿਲੀ ਸੀ ਕਰੀਬ ਪੰਤਾਲੀ ਮੀਟਰ ਦੂਰ। ਉਹ ਇੱਟ ਤੇ ਜਦੋਂ ਖੂਨ ਦੇ ਨਿਸ਼ਾਨ ਮਿਲਦੇ ਨੇ, ਜਦੋਂ ਉਹਦਾ ਡੀਐਨਏ ਕੀਤਾ ਜਾਂਦਾ ਤਾਂ ਉਹ ਪਤਾ ਲੱਗਦਾ ਵੀ ਇਹ ਅਮਰਜੀਤ ਦਾ ਖੂਨ ਲੱਗਿਆ ਹੋਇਆ ਸੀ ਉਹਨੂੰ। ਕਹਿਣ ਦਾ ਮਤਲਬ ਵੀ ਉਹਦੇ ਸਿਰ ਦੇ ਵਿੱਚ ਇੱਟ ਵੀ ਮਾਰੀ ਗਈ ਸੀ। ਹੁਣ ਪੁਲਿਸ ਦਾ ਕਹਿਣਾ ਸੀ ਵੀ ਜੇ ਕਟਰ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਇਹਦਾ ਕਤਲ ਹੋਇਆ ਜਾਂ ਇਹਦੀ ਮੌਤ ਹੋਈ ਹੈ ਇੱਕ ਐਕਸੀਡੈਂਟ ਦੀ ਵਜ੍ਹਾ ਤੋਂ, ਫਿਰ ਇਹ ਇੱਟ ਦੇ ਉੱਪਰ ਇਹਦੇ ਨਿਸ਼ਾਨ ਕਿਵੇਂ, ਤੇ ਉਹਦੇ ਉੱਪਰ ਵਾਲਾਂ ਦੇ ਵੀ ਨਿਸ਼ਾਨ ਮਿਲਦੇ ਨੇ। ਹਾਲਾਂਕਿ ਜਿਹੜੀ ਸੱਟਾਂ ਦੇ ਹੁੰਦੇ ਨੇ ਇੱਟ ਦੇ ਨਾਲ ਬਹੁਤੇ ਮੈਚ ਨਹੀਂ ਕਰਦੇ ਕਿਉਂਕਿ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਹੁੰਦੀਆਂ। ਉਸ ਤੋਂ ਬਾਅਦ ਜਿਹੜੇ ਅਮਰਜੀਤ ਕੌਰ ਦਾ ਮੋਬਾਈਲ ਚੈੱਕ ਕੀਤਾ ਗਿਆ ਸੀ, ਉਹਦੇ ਵਿੱਚੋਂ ਜਿਹੜੀਆਂ ਵੀਡੀਓ ਮਿਲੀਆਂ ਸੀ ਉਹਦੇ ਵਿੱਚ ਅਮਰਜੀਤ ਕੌਰ ਦਾ ਕਹਿਣਾ ਹੁੰਦਾ ਵੀ ਜੇ ਮੇਰੀ ਮੌਤ ਹੁੰਦੀ ਹੈ, ਮੇਰੇ ਨਾਲ ਕੋਈ ਵੀ ਘਟਨਾ ਵਾਪਰਦੀ ਹੈ ਤਾਂ ਉਹਦਾ ਜਿਹੜਾ ਜ਼ਿੰਮੇਵਾਰ ਹੈ ਉਹ ਯਾਦਵਿੰਦਰ ਸਿੰਘ ਹੈ। ਹੁਣ ਯਾਦਵਿੰਦਰ ਦਾ ਕਹਿਣਾ ਸੀ ਵੀ ਇਹਦੀ ਜਿਹੜੀ ਮਾਨਸਿਕ ਸਥਿਤੀ ਠੀਕ ਨਹੀਂ ਸੀ, ਇਸ ਕਰਕੇ ਸਾਰਾ ਕੁਝ ਹੋਇਆ।
ਜਿਸ ਦਿਨ ਇਹ ਵਾਰਦਾਤ ਹੁੰਦੀ ਹੈ, ਉਸ ਦਿਨ ਵੀ ਅਮਰਜੀਤ ਕੌਰ ਦੀ ਇੱਕ ਵੀਡੀਓ ਮਿਲਦੀ ਹੈ। ਅਮਰਜੀਤ ਕੌਰ ਦਾ ਕਹਿਣਾ ਸੀ ਵੀ ਅੱਜ ਹੋ ਸਕਦਾ ਯਾਦਵਿੰਦਰ ਸਿੰਘ ਮੈਨੂੰ ਮਾਰ ਦੇਵੇ, ਜੇ ਅੱਜ ਮੇਰੀ ਮੌਤ ਹੁੰਦੀ ਹੈ ਤਾਂ ਉਹਦਾ ਜ਼ਿੰਮੇਵਾਰ ਯਾਦਵਿੰਦਰ ਹੈ। ਹੁਣ ਇਹੋ ਜਿਹੀਆਂ ਜਦੋਂ ਵੀਡੀਓ ਮਿਲਦੀਆਂ ਨੇ, ਉਦੋਂ ਬਾਅਦ ਪੁਲਿਸ ਨੂੰ ਇੱਕ ਈਮੇਲ ਵੀ ਮਿਲਿਆ ਸੀ। ਉਸ ਈਮੇਲ ਦੇ ਵਿੱਚ ਜਿਹੜੀ ਅਮਰਜੀਤ ਕੌਰ ਹੁੰਦੀ ਹੈ, ਯਾਦਵਿੰਦਰ ਨੂੰ ਕਹਿੰਦੀ ਹੈ ਵੀ ਮੈਂ ਤੇਰੇ ਨਾਲ ਰਿਸ਼ਤਾ ਖਤਮ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਜਿਹੜੀ ਮੇਰੀ ਜਾਇਦਾਦ ਦਾ ਬਣਦਾ ਹਿੱਸਾ ਉਹ ਦਿੱਤਾ ਜਾਵੇ। ਤੇ ਇੱਕ ਈਮੇਲ ਦੇ ਵਿੱਚ ਕਿਹਾ ਜਾਂਦਾ ਹੈ ਵੀ ਮੇਰੀ ਪ੍ਰਾਪਰਟੀ ਦੇ ਵਿੱਚੋਂ ਮੇਰੀ ਮਰਜ਼ੀ ਤੋਂ ਬਿਨਾਂ ਕੋਈ ਵੀ ਲੈਣ ਦੇਣ ਨਾ ਕੀਤਾ ਜਾਵੇ, ਕਿਉਂਕਿ ਮੈਂ ਵੀ ਇਹਦੀ ਬਰਾਬਰ ਦੀ ਹਿੱਸੇਦਾਰ ਹਾਂ। ਹੁਣ ਇਹ ਈਮੇਲ ਵੀ ਮਿਲਦੇ ਨੇ। ਜਦੋਂ ਹੁਣ ਇਹਦੇ ਵਕੀਲ ਇਹਦੀ ਜ਼ਮਾਨਤ ਦੀ ਅਰਜ਼ੀ ਲਾਉਂਦੇ ਨੇ, ਜੱਜ ਸਾਹਿਬ ਦਾ ਕਹਿਣਾ ਹੁੰਦਾ ਵੀ ਇਹਦਾ ਜਿਹੜਾ ਸਾਰਾ ਪਰਿਵਾਰ ਆ ਪੰਜਾਬ ਇੰਡੀਆ ਦੇ ਵਿੱਚ ਹੈ, ਜ਼ਮਾਨਤ ਤੋਂ ਬਾਅਦ ਕੀ ਗਾਰੰਟੀ ਹੈ ਵੀ ਇਹ ਫਰਾਰ ਨਹੀਂ ਹੋਵੇਗਾ, ਇਹ ਫਰਾਰ ਵੀ ਹੋ ਸਕਦਾ, ਤੇ ਇਸ ਲਈ ਇਹਦੀ ਜ਼ਮਾਨਤ ਦੀ ਅਰਜ਼ੀ ਹੈ ਜਿਹੜੀ ਉਹ ਖਾਰਜ ਕੀਤੀ ਜਾਂਦੀ ਹੈ। ਹੁਣ ਜ਼ਮਾਨਤ ਦੀ ਅਰਜ਼ੀ ਵੀ ਖਾਰਜ ਹੋ ਜਾਂਦੀ ਹੈ। ਇਸ ਪਰਿਵਾਰ ਦੇ ਨਾਲ ਇੱਕ ਹੋਰ ਘਟਨਾ ਵਾਪਰਦੀ ਹੈ। ਜਿਹੜੇ ਬੱਚੇ ਹੁੰਦੇ ਨੇ ਉਹ ਮਾਸੀ ਦੇ ਕੋਲ ਰਹਿਣ ਚਲੇ ਜਾਂਦੇ ਨੇ, ਕਿਉਂਕਿ ਛੋਟੇ ਹੁੰਦੇ ਨੇ। ਹੁਣ ਉੱਥੇ ਐਡੀ ਵੱਡੀ ਜਿਹੜੀ ਜਾਇਦਾਦ ਹੁੰਦੀ ਹੈ, ਉੱਥੇ ਤਾਂ ਰਹਿ ਨਹੀਂ ਸੀ ਸਕਦੇ, ਭੈਣ ਭਰਾ ਹੁੰਦੇ ਨੇ ਇਕੱਲੇ। ਜਦੋਂ ਆਪਣਾ ਸਮਾਨ ਲੈਣ ਉੱਥੇ ਆਉਂਦੇ ਨੇ ਫਾਰਮ ਤੇ, ਤਾਂ ਫਾਰਮ ਦੇ ਉੱਪਰ ਬਹੁਤ ਜਿਹੜੀ ਵੱਡੀ ਚੋਰੀ ਹੋਈ ਹੁੰਦੀ ਹੈ। ਉੱਥੋਂ ਟਰੈਕਟਰ ਚੋਰੀ ਹੋਏ ਹੁੰਦੇ ਨੇ, ਕਈ ਮਸ਼ੀਨਾਂ ਚੋਰੀ ਹੁੰਦੀਆਂ ਨੇ ਤੇ ਉਹਦੀ ਵੀ ਰਿਪੋਰਟ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇੱਕ ਬੰਦੇ ਨੂੰ ਗ੍ਰਿਫਤਾਰ ਕਰਦੀ ਹੈ, ਪਰ ਚੋਰੀ ਦਾ ਕੋਈ ਵੀ ਸਮਾਨ ਉੱਥੋਂ ਬਰਾਮਦ ਨਹੀਂ ਹੁੰਦਾ। ਕਰੀਬ ਦੋ ਲੱਖ ਆਸਟ੍ਰੇਲੀਅਨ ਡਾਲਰ ਦੀ ਜਿਹੜੀ ਉੱਥੋਂ ਚੋਰੀ ਹੁੰਦੀ ਹੈ। ਹੁਣ ਇਹਦੇ ਖਿਲਾਫ ਸਬੂਤ ਸੀ ਵੀ ਇੱਟ ਦੇ ਜਿਹੜੀ ਸੀ, ਪੁਲਿਸ ਨੂੰ ਇਹ ਸ਼ੱਕ ਸੀ ਵੀ ਇੱਟ ਦੇ ਨਾਲ ਉਹਦੇ ਤੇ ਵਾਰ ਕੀਤਾ ਗਿਆ, ਉਹਨੂੰ ਮਾਰਿਆ ਗਿਆ, ਤੇ ਇੱਟ ਦੇ ਉੱਪਰ ਉਹਦਾ ਖੂਨ ਦਾ ਨਿਸ਼ਾਨ ਵੀ ਮਿਲਿਆ ਸੀ ਤੇ ਉਹਦੇ ਵਾਲ ਵੀ ਮਿਲੇ ਸੀ। ਤੇ ਉਸ ਤੋਂ ਬਾਅਦ ਹੁਣ ਸਾਰੀ ਜਿਹੜੀ ਪ੍ਰਕਿਰਿਆ ਸੀ ਇਹ ਆ ਜਾਂਦੀ ਹੈ ਘਰੇਲੂ ਜਿਹੜੀ ਹਿੰਸਾ ਸੀ। ਘਰੇਲੂ ਹਿੰਸਾ ਦੇ ਕਾਰਨ ਉਹਦੀ ਮੌਤ ਹੋਈ ਸੀ, ਕਿਉਂਕਿ ਜਿਹੜਾ ਯਾਦਵਿੰਦਰ ਸਿੰਘ ਸੀ ਪਤਾ ਲੱਗਦਾ ਵੀ ਇਹ ਕੰਟਰੋਲ ਕਰਨ ਵਾਲਾ ਬੰਦਾ ਸੀ, ਉਹ ਤੇ ਕੰਟਰੋਲ ਕਰਨਾ ਚਾਹੁੰਦਾ ਸੀ ਤੇ ਜਿਹੜੀ ਅਮਰਜੀਤ ਕੌਰ ਹੈ ਉਹ ਇਹਦੇ ਨਾਲ ਰਿਸ਼ਤਾ ਖਤਮ ਕਰਨਾ ਚਾਹੁੰਦੀ ਸੀ। ਹੁਣ ਇਸੇ ਦੇ ਚੱਕਰ ਦੇ ਵਿੱਚ ਘਰੇਲੂ ਲੜਾਈਆਂ ਇਹਨਾਂ ਦੀਆਂ ਪਹਿਲਾਂ ਵੀ ਹੁੰਦੀਆਂ ਸੀ ਤੇ ਜਿਹੜੀ ਇਹ ਲੜਾਈਆਂ ਸੀ ਹੁਣ ਇੱਕ ਖਤਰਨਾਕ ਰੂਪ ਹੌਲੀ-ਹੌਲੀ ਅਖਤਿਆਰ ਕਰਦੀਆਂ ਜਾਂਦੀਆਂ ਨੇ। ਤੇ ਉਸੇ ਕਾਰਨ ਉਸ ਦਿਨ ਲੜਾਈ ਹੁੰਦੀ ਹੈ। ਉਦੋਂ ਬਾਅਦ ਹੁਣ ਪੁਲਿਸ ਦਾ ਇਹ ਕਹਿਣਾ ਸੀ ਵੀ ਇਹ ਕਤਲ ਯਾਦਵਿੰਦਰ ਨੇ ਸੋਚੀ ਸਮਝੀ ਚਾਲ ਦੇ ਤਹਿਤ ਕੀਤਾ। ਹਾਲਾਂਕਿ ਕੇਸ ਦਾ ਜਿਹੜਾ ਫੈਸਲਾ ਨਹੀਂ ਆਇਆ, ਯਾਦਵਿੰਦਰ ਸਿੰਘ ਜੇਲ੍ਹ ਦੇ ਵਿੱਚ ਹੈ। ਜਿਹੜੇ ਬੱਚੇ ਨੇ ਉਹ ਆਪਣੀ ਮਾਸੀ ਦੇ ਕੋਲ ਨੇ। ਆਪਾਂ ਵਿਦੇਸ਼ ਜਾਈਏ ਚਾਹੇ ਇੱਥੇ ਰਹੀਏ, ਮਿਹਨਤ ਕਰੀਏ, ਪੈਸੇ ਦੇ ਨਾਲ ਕਦੇ ਵੀ ਖੁਸ਼ਹਾਲੀ ਨਹੀਂ ਆ ਸਕਦੀ। ਖੁਸ਼ਹਾਲੀ ਤੁਹਾਡੀ ਸੰਤੁਸ਼ਟੀ ਦੇ ਨਾਲ ਆ ਸਕਦੀ ਹੈ। ਰਹਿਣ ਵਾਲਾ ਝੁੱਗੀ 'ਚ ਵੀ ਖੁਸ਼ ਰਹਿੰਦਾ ਤੇ ਨਹੀਂ ਨੇ ਨਹੀਂ ਰਹਿਣਾ। ਹੁਣ ਆਸਟ੍ਰੇਲੀਆ ਦੇ ਵਿੱਚ ਗਏ, ਇੰਨੀ ਪ੍ਰਾਪਰਟੀ ਬਣਾਈ, ਜ਼ਮੀਨ ਜਾਇਦਾਦ ਬਣਾਈ, ਏਡੇ ਏਡੇ ਟਰੈਕਟਰ ਲਏ, ਏਡੀਆਂ ਗੱਡੀਆਂ ਲਈਆਂ, ਜਿਹੜਾ ਕਿ ਆਮ ਬੰਦਾ ਇੰਡੀਆ ਦੇ ਵਿੱਚ ਬਹੁਤ ਮੁਸ਼ਕਲ ਹੈ ਉਹਨਾਂ ਉੱਥੋਂ ਤੱਕ ਪਹੁੰਚਣਾ।
ਪਰ ਉਦੋਂ ਬਾਅਦ ਕੀ ਹਾਸਲ ਹੋਇਆ? ਘਰ ਦੀ ਜਿਹੜੀ ਹੈ ਘਰੇਲੂ ਕਲੇਸ਼ ਨੇ ਉਹ ਸਾਰਾ ਕੁਝ ਤਹਿਸ ਨਹਿਸ ਕਰਤਾ। ਬੱਚਿਆਂ ਦਾ ਸਭ ਤੋਂ ਵੱਡਾ ਨੁਕਸਾਨ, ਬੱਚਿਆਂ ਦੀ ਜਿਹੜੀ ਮਾਂ ਸੀ ਉਹ ਦੁਨੀਆ ਤੋਂ ਚਲੀ ਗਈ ਤੇ ਜਿਹੜਾ ਪਿਓ ਹੈ ਉਹ ਜੇਲ੍ਹ ਦੇ ਵਿੱਚ ਹੈ। ਬਹੁਤੇ ਪੈਸੇ ਨਾਲੋਂ ਪਰਿਵਾਰ ਦੇ ਵਿੱਚ ਖੁਸ਼ੀ ਜਿਹੜੀ ਜ਼ਿਆਦਾ ਜ਼ਰੂਰੀ ਹੈ। ਜੇ ਖੁਸ਼ ਰਵਾਂਗੇ ਤਾਂ ਪੈਸਾ ਤਾਂ ਆਉਣੀ ਜਾਣੀ ਚੀਜ਼ ਹੈ, ਆਵੇ ਵੀ ਤਾਂ ਵੀ ਕੋਈ ਬਹੁਤਾ ਫਰਕ ਨਹੀਂ ਪੈਂਦਾ ਤੇ ਜੇ ਨਾ ਥੋੜਾ ਵੀ ਹੋਏ ਉਹਦੇ ਨਾਲ ਵੀ ਜ਼ਿੰਦਗੀ ਜਿਉਈ ਜਾ ਸਕਦੀ ਹੈ। ਪਰ ਕਲੇਸ਼ ਦੇ ਵਿੱਚ ਜ਼ਿੰਦਗੀ ਜਿਉਣੀ ਜਿਹੜੀ ਹੈ ਬਹੁਤ ਜ਼ਿਆਦਾ ਔਖੀ ਹੈ। ਹਮੇਸ਼ਾ ਉਹ ਰਿਸ਼ਤਿਆਂ ਦੀ ਕਦਰ ਕਰੋ ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ। ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਇਹਨਾਂ ਦੀ ਕਦਰ ਕਰੋਗੇ, ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ ਤੇ ਹਮੇਸ਼ਾ ਖੁਸ਼ ਰਹੋਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।